ਸੁਲਤਾਨਪੁਰ ਵਿਖੇ ਜਦੋਂ ਵੇਈ ਨਦੀ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਸ਼ਨਾਨ ਕੀਤਾ ਤੇ ਸੱਚਖੰਡ ਚਲੇ ਗਏ, ਤੇ ਜਦੋਂ ਸੱਚਖੰਡ ਤੋਂ ਵਾਪਿਸ ਆਏ ਤਾਂ ਫਿਰ ਹੁਣ ਗੁਰੂ ਜੀ ਸ਼ਹਿਰੋਂ ਬਾਹਰ ਉਜਾੜ ਵਿੱਚ ਬੈਠੇ ਰਹਿਣ, ਮਰਦਾਨਾ kirtan ਕਰੇ, ਕਿੰਨੇ ਕਿੰਨੇ ਪਹਿਰ ਗੁਰੂ ਜੀ ਦੀ ਅੱਖ ਹੀ ਨਾ ਖੁੱਲੇ। ਇਸ ਤਰ੍ਹਾਂ ਉਹ ਕਿੰਨਾ ਕੁ ਚਿਰ ਰਹੇ ਪਤਾ ਨਹੀਂ, ਪਰ ਬਹੁਤ ਚਿਰ ਨਹੀਂ ਜਾਪਦਾ। ਦੂਰ ਤੋਂ ਫਕੀਰਾਂ ਤੇ ਸਾਧਾਂ ਸੰਤਾਂ ਨੇ ਸੁਣਿਆ ਕਿ ਨਾਨਕ ਫਕੀਰ ਹੁਣ ਤਿਆਗੀ ਹੋ ਗਿਆ ਹੈ, ਸਾਧੂ ਹੋ ਗਿਆ ਹੈ, ਤਾਂ ਉਹ ਲੱਗੇ ਦਰਸ਼ਨ ਕਰਨ ਆਉਣ। ਇੱਧਰ ਆਪ ਜੀ ਦੀ ਭੈਣ ਬੇਬੇ ਨਾਨਕੀ ਜੀ ਇਹ ਚਾਹਣ ਕਿ ਵੀਰ ਜੀ ਸੁਲਤਾਨਪੁਰ ਹੀ ਟਿਕੇ ਰਹਿਣ, ਪਰ ਉਹ ਰਜਾ ਵਿੱਚ ਰਾਜੀ ਸਨ ਕਿ ਜਿਵੇਂ ਗੁਰੂ ਨਾਨਕ ਨੂੰ ਭਾਵੇ ਉਵੇਂ ਹੀ ਉਸ ਵਿੱਚ ਭਲਾ ਹੈ। ਬੀਬੀ ਸੁਲੱਖਣੀ ਆਪ ਦੇ ਘਰੋਂ ਪਿਆਰ ਵਿੱਚ ਭਰੇ ਉਦਾਸ ਸਨ ਤੇ ਮੂਲੋਂ ਨਹੀਂ ਸਨ ਚਾਹੁੰਦੇ ਕਿ ਆਪ ਘਰੋਂ ਚਲੇ ਜਾਣ। ਮਰਦਾਨੇ ਨੂੰ ਬੜਾ ਪਿਆਰ ਸੀ, ਹੋਰ ਸੰਗਤ ਜੋ ਬੜੀ ਸੀ ਚਾਹੁੰਦੀ ਸੀ ਕਿ ਜੇ ਕੰਮ ਕਾਰ ਛੱਡ ਬੈਠੇ ਹਨ ਤਾਂ ਉਹ ਜਾਣੇ, ਇੱਥੇ ਟਿਕੇ ਰਹਿਣ, ਸੰਤ ਬਣ ਕੇ ਵੀ ਸਾਡੇ ਕੋਲ ਹੀ ਰਹਿਣ। ਨਵਾਬ ਵੀ ਬਹੁਤ ਪਿਆਰ ਕਰਨ ਲੱਗ ਪਿਆ ਸੀ, ਨਵਾਬ ਦੌਲਤ ਖਾਨ ਲੋਧੀ, ਜਿਸ ਕੋਲ ਗੁਰੂ ਜੀ ਮੋਦੀ ਦੀ ਨੌਕਰੀ ਕਰਦੇ ਸਨ। ਇੱਥੋਂ ਤਾਈਂ ਵੀ ਲਿਖਿਆ ਹੈ ਪੁਰਾਤਨ ਜਨਮ ਸਾਖੀ ਦੇ ਵਿੱਚ ਕਿ ਇੱਕ ਦਿਨ ਨਵਾਬ ਨੇ ਗੁਰੂ ਜੀ ਨੂੰ ਕਿਹਾ, ਨਾਨਕ ਰਾਜ ਮਾਲ ਹੁਕਮ ਹਾਸਲ ਸਭ ਤੇਰਾ ਹੈ। ਫਕੀਰ ਸਾਧੂ ਬੜੇ ਪ੍ਰੇਮ ਨਾਲ ਆ ਕੇ ਮੱਥੇ ਟੇਕਦੇ ਤੇ ਸਤਸੰਗ ਕਰਕੇ ਸੁਖੀ ਹੁੰਦੇ ਸਨ। ਹਿੰਦੂ ਮੁਸਲਮਾਨ ਸਭ ਨੇ ਮੰਨ ਲਿਆ ਸੀ ਕਿ ਨਾਨਕ ਵਿੱਚ ਖੁਦਾਏ ਬੋਲਦਾ ਹੈ, ਖੁਦਾ ਬੋਲਦਾ ਹੈ, ਰੱਬ ਬੋਲਦਾ ਹੈ। ਫੇਰ ਕਿਉਂ ਗੁਰੂ ਬਾਬਾ ਜੀ ਉੱਥੇ ਨਾ ਰਹਿ ਪਏ? ਰੋਜ਼ ਕਿਉਂ ਉਦਾਸੀ ਦੀ ਬੋਲੀ ਬੋਲਣ ਤੇ ਤੁਰਨ ਦੀ ਤਿਆਰੀ ਕਰਨ? ਇਸ ਗੱਲ ਦਾ ਉੱਤਰ ਭਾਈ ਗੁਰਦਾਸ ਜੀ ਨੇ ਦਿੱਤਾ ਹੈ। ਭਾਈ ਗੁਰਦਾਸ ਜੀ ਲਿਖ ਰਹੇ ਨੇ, ਬਾਬਾ ਪੈਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ, ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਨ ਧਰਤ ਲੁਕਾਈ। ਇਸ ਪੌੜੀ ਦਾ ਅਰਥ ਇਹ ਹੈ ਕਿ ਗੁਰੂ ਨਾਨਕ ਦੇਵ ਜੀ ਪਹਿਲੋਂ ਸੱਚਖੰਡ ਗਏ, ਉੱਥੇ ਉਹਨਾਂ ਨੂੰ ਗੁਰੂ ਹੋ ਕੇ ਜਗਤ ਨਿਸਤਾਰੇ ਦਾ ਕੰਮ ਦਿੱਤਾ ਗਿਆ। ਜਗਤ ਨਿਸਤਾਰੇ ਦਾ ਮਤਲਬ ਜਗਤ ਨੂੰ ਤਾਰਨ ਦਾ ਕੰਮ ਦਿੱਤਾ ਗਿਆ। ਪੈਦਾ ਦਾ ਅਰਥ ਹੈ ਬੜੇ ਆਦਰ ਨਾਲ ਵਡਿਆਈ ਦਾ ਸਰੋਪਾਉ ਮਿਲਿਆ। ਵਾਹਿਗੁਰੂ ਜੀ ਨੇ ਆਪ ਨਾਮ ਦਾਨ ਦਿੱਤਾ, ਹਰ ਪ੍ਰਕਾਰ ਦੀ ਮਿਹਰ ਕੀਤੀ, ਨਾਲ ਗਰੀਬੀ ਦਿੱਤੀ, ਅਰਥਾਤ ਨੀਵੇਂ ਰਹਿਣ ਦੀ ਦਾਤ ਬਖਸ਼ੀ। ਜਦ ਸੱਚਖੰਡ ਤੋਂ ਆ ਗਏ ਤੇ ਧਰਤੀ ਵੱਲ ਤੱਕੇ ਤਾਂ ਸਾਰੀ ਧਰਤੀ ਦੇ ਲੋਕ ਈਰਖਾ, ਸਾੜਾ, ਵੈਰ ਵਿਰੋਧ ਵਿੱਚ ਸੜਦੇ ਵੇਖੇ ਤੇ ਸਾਰੇ ਹਾਏ ਹਾਏ ਕਰਦੇ ਤੜਫਦੇ ਵੇਖੇ। ਫੇਰ ਸੋਚਿਆ ਕਿ ਸੱਚੇ ਗੁਰੂ ਬਿਨਾਂ ਲੋਕ ਦੁਖੀ ਹਨ। ਤਦ ਆਪ ਨੇ ਉਦਾਸ ਬਾਣਾ ਲਿਆ, ਜਿਸ ਦਾ ਮਤਲਬ ਹੈ ਕਿ ਉਹ ਨਾ ਤਾਂ ਫਕੀਰ ਬਣੇ ਤੇ ਨਾ ਸੰਨਿਆਸੀ, ਕੇਵਲ ਗ੍ਰਹਿਸਥ ਦੇ ਉਲਟ ਉਦਾਸੀ ਰੀਤ ਦਾ ਤਰੀਕਾ ਧਾਰਨ ਕੀਤਾ, ਕਿਉਂਕਿ ਦੁਨੀਆ ਨੂੰ ਸ਼ੁੱਧ ਕਰਨ ਵਾਸਤੇ ਘਰ ਘਰ ਫਿਰਨਾ ਤੇ ਦੇਸ਼ ਦੇਸ਼ ਜਾਣਾ ਤਾਂ ਹੀ ਹੋ ਸਕਦਾ ਸੀ ਜੇ ਘਰ ਬਾਰ ਛੋੜ ਦੇਣ। ਸੋ ਘਰ ਬਾਰ, ਸਾਕ ਸੰਬੰਧੀ, ਸਤਸੰਗੀ ਸਭ ਛੋੜ ਚੱਲੇ ਜਗਤ ਜਲੰਦੇ ਵਿੱਚ ਵਾਹਿਗੁਰੂ ਦਾ ਨਾਮ ਤੇ ਸਰਬੱਤ ਦਾ ਭਲਾ ਸਿਖਾਲਣ ਵਾਸਤੇ। ਮਰਦਾਨੇ ਨੂੰ ਨਾਲ ਤਿਆਰ ਕੀਤਾ ਤਾਂ ਜੋ ਉਹ kirtan ਕਰਿਆ ਕਰੇ।
ਹੁਣ ਗੁਰੂ ਬਾਬੇ ਨੂੰ ਤੋਰਨ ਵਾਸਤੇ ਸਭ ਲੋਕ ਆ ਇਕੱਠੇ ਹੋਏ। ਲਿਖਿਆ ਹੈ ਪੁਰਾਤਨ ਜਨਮ ਸਾਖੀ ਦੇ ਵਿੱਚ ਕਿ ਤਬ ਫਕੀਰਾਂ ਪੈਰ ਆਏ ਚੁੰਮੇ, ਦਸਤ ਪੰਜਾ ਲਿਆ। ਬਾਬੇ ਦੀ ਬਹੁਤ ਖੁਸ਼ੀ ਹੋਈ ਫਕੀਰਾਂ ਉੱਪਰ, ਬਹੁਤ ਮਿਹਰਬਾਨ ਹੋਇਆ। ਖਾਨ ਵੀ ਆਏ ਗਿਆ, ਲੋਕ ਹਿੰਦੂ ਮੁਸਲਮਾਨ ਜੋ ਕੋਈ ਸਨ ਸਭ ਸਲਾਮ ਕਰ ਖੜਾ ਹੋਇਆ। ਤਬ ਗੁਰੂ ਪਾਸੋਂ ਵਿਦਾ ਹੋਏ। ਤਬ ਬਾਬੇ ਦੀ ਖੁਸ਼ੀ ਹੋਈ, ਮਰਦਾਨੇ ਨੂੰ ਨਾਲ ਲੈ ਕੇ ਚੱਲਦਾ ਰਿਹਾ।